ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਅੱਜ ਆਪਾਂ ਗੱਲ ਕਰਦੇ ਹਾਂ ਜੋ
ਹਾਂਜੀ ਮਿੱਤਰੋ, ਜੇ ਅੱਜ ਆਪਾਂ ਭਿੱਖੀ ਟੂਰਨਾਮੈਂਟ ਦੀ ਗੱਲ ਕਰੀਏ, ਕਹਿੰਦੇ ਅੱਜ ਇੱਥੇ ਪਹਿਲਾ ਇਨਾਮ ਦਿੱਤਾ ਜਾਣਾ 71,000, ਦੂਜਾ ਇਨਾਮ ਦਿੱਤਾ ਜਾਣਾ 51,000। ਬੈਸਟਾਂ ਨੂੰ ਮਿੱਤਰੋ 11-11 ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਣਾ। ਬਾਕੀ ਆਪਾਂ ਕਰਦੇ ਹਾਂ, ਸਾਰੀ ਵੀਡੀਓ ਦੇ ਨਾਲ ਜੁੜੇ ਰਹੋ, ਕਰਦੇ ਹਾਂ ਜਾਣਕਾਰੀ ਸਾਂਝੀ ਕਿਹੜੀ ਟੀਮ ਵਿੱਚ ਕਿਹੜੇ ਪਲੇਅਰ ਖੇਡਣਗੇ।
ਹਾਂਜੀ, ਜੇ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੈ ਘੋਲੀਆ, ਜਿਸ ਵਿੱਚ ਖੇਡੇਗਾ ਅਮਨਾ ਲੁਹਾਰਾ, ਪਿਸਟਲ ਭਿੰਡਰ, ਅਰਸ਼ ਲੋਹਗੜ੍ਹ, ਹਰਮਨ ਘੋਲੀਆ, ਬਿੱਟੂ ਘੋਲੀਆ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਆ ਭਿੱਖੀ ਜ਼ਿਲ੍ਹਾ ਮਾਨਸਾ ਦੇ ਕਬੱਡੀ ਕੱਪ। ਹਾਂਜੀ, ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣੀ ਹੈ ਦੜਬਾ ਮੰਡੀ, ਜਿਸ ਵਿੱਚ ਖੇਡੇਗਾ ਧਾਕੜ ਗੋਗੜੀਆਂ, ਰਕੇਸ਼ ਬੋਪਰ, ਪ੍ਰਵੀਨ ਬੋਪਰ, ਸੱਤੀ ਦੜਬਾ, ਧਿਆਨਾ ਦੜਬਾ, ਜੱਸਾ ਦੜਬਾ ਆਦਿ। ਇਹ ਵੀ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਭਿੱਖੀ ਜ਼ਿਲ੍ਹਾ ਮਾਨਸਾ ਦੇ ਕਬੱਡੀ ਕੱਪ ਤੇ। ਹਾਂਜੀ, ਜੇ ਆਪਾਂ ਰੱਤਾ ਥੇ ਦੀ ਟੀਮ ਦੀ ਗੱਲ ਕਰੀਏ, ਜਿਸ ਵਿੱਚ ਖੇਡੇਗਾ ਜੀਤ ਕੋਟਲੀ, ਭੋਲਾ ਜੁਲਾਣੀ, ਦੇਸੀ ਫਰਮਾਨਾ ਹਰਿਆਣੇ ਵਾਲਾ, ਕੁਲਵਿੰਦਰ ਜੰਜੂਆ ਰੱਤਾ ਥੇ ਆਦਿ। ਦੂਜੀ ਟੀਮ ਦੀ ਗੱਲ ਕਰੀਏ ਮਹਿਮਦਵਾਲ ਦੀ, ਮਹਿਮਦਵਾਲ ਵਿੱਚ ਖੇਡੇਗਾ ਅਮਨ ਸੁਨਿਆਰਾ, ਜੋਧਾ ਘਸ, ਕਿਰਨੀ ਭਾਈ ਰੂਪਾ, ਗਿੰਨੀ ਲਵਲੀ ਆਦਿ। ਤੀਜੀ ਟੀਮ ਚੱਠੇ ਵਾਲੇ ਦੀ ਗੱਲ ਕਰੀਏ, ਚੱਠੇ ਵਾਲੇ 'ਚ ਖੇਡੇਗਾ ਸ਼ੈਂਟੀ ਘਰਾਚੋਂ, ਗਿੰਦੀ ਉਗੋਕੇ, ਜਾਦੂ ਚੱਠੇ ਵਾਲਾ, ਤੇਜੂ ਆਦਿ। ਇਹ ਚੋਟੀ ਦੀਆਂ ਤਿੰਨ ਟੀਮਾਂ ਵੀ ਪਹੁੰਚ ਰਹੀਆਂ Bhiki Mansa ਦੇ ਕਬੱਡੀ ਕੱਪ ਤੇ। ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ Kabaddi Update2k ਦੀ ਜਾਣਕਾਰੀ? ਸਾਰੇ ਵੀਰ ਆਪਣੇ ਚੈਨਲ Kabaddi Update2k ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।